ਗੱਲ ਇਹ ਪੈਲੀ ਠੇਕੇ ਤੇ ਸੀ ਇਹਨਾਂ ਕੋਲੇ।
ਠੀਕ ਹੈ ਜੀ।
2 ਸਾਲ ਹੋ ਗਏ ਵਾਹੁੰਦਿਆਂ ਨੂੰ।
ਠੀਕ ਹੈ ਜੀ।
ਪਹਿਲਾਂ ਇਹ ਪੈਲੀ ਠੇਕੇ ਤੇ ਸੀ, ਜਿਨ੍ਹਾਂ ਨੇ ਮਾਰਿਆ ਉਹਨਾਂ ਕੋਲ ਹੁੰਦੀ ਸੀ। ਉਹਨਾਂ ਨੂੰ ਇਹਨਾਂ ਨੇ ਪੈਲੀ ਦਿੱਤੀ ਨਹੀਂ ਪੈਲੀ ਵਾਲਿਆਂ ਨੇ। ਉਹਨਾਂ ਕਿਹਾ ਅਸੀਂ ਤੁਹਾਨੂੰ ਨਹੀਂ ਦੇਣਾ, ਪਤਾ ਨਹੀਂ ਉਹਨਾਂ ਨੇ ਠੇਕਾ ਠੂਕਾ ਨਹੀਂ ਦਿੱਤਾ ਜਾਂ ਕਿਵੇਂ ਸੀ। ਤੇ ਮੁੜ ਕੇ ਇਹਨਾਂ ਨੂੰ ਪੈਲੀ ਦੇ ਦਿੱਤੀ ਕਿ ਤੂੰ ਪੈਲੀ ਵਾਹ। ਉਦੋਂ ਇਹਨਾਂ ਨੇ ਜੋ ਹੈ ਆਪਦਾ ਜਾਲੀ ਆਪਦੇ ਨਾਮ ਹੀ ਕਰਾ ਰਹੇ ਸੀ ਪੈਲੀ। ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਕਿਸੇ ਨੇ ਦੱਸਤਾ ਤੇ ਉਹ ਇੱਥੇ ਆਣ ਕੇ ਉਹਨਾਂ ਨੇ ਇਹਨਾਂ ਦੇ ਨਾਮ ਤੜਾਈ ਵੀ ਜਿਹੜੀ ਵਸੀਅਤ ਵਸੂਤ ਕਰਦੇ ਸੀ, ਜਿਹੜੀ ਕਰਦੇ ਸੀ ਆਪਦੇ ਨਾਂ ਤੇ, ਉਹ ਤੜਾ ਕੇ ਤੇ ਮੁੜ ਕੇ ਪੈਲੀ ਇਹਨੂੰ ਦੇ ਦਿੱਤੀ। 2 ਸਾਲ ਹੋ ਗਏ ਇਹਨਾਂ ਨੂੰ ਵਾਹੁੰਦੇ ਨੂੰ। ਪਾਣੀ ਵੀ ਇੱਥੋਂ ਲਾਉਂਦੇ ਆ। ਤੇ ਐਰਕੀ ਪਾਣੀ ਜਦੋਂ ਲਾਉਣ ਆਏ ਆ, ਉਦੋਂ ਪਾਣੀ ਇੱਥੋਂ ਬੰਨਿਆ ਹੈ ਪ੍ਰਵਿੰਦਰ ਹੋਣਾ ਨੇ, ਅੱਗੋਂ ਉਹਨਾਂ ਨੇ ਲਾਉਣਾ ਸੀ। ਉਹ ਆਂਦੇ ਸੀ ਵੀ ਸਾਨੂੰ ਪਾਣੀ ਅੱਗੇ ਦਿਓ, ਜਿੱਥੇ ਨੱਕਾ ਬਣਦਾ ਉੱਥੇ ਦਿਓ। ਤੇ ਉਹ ਆਂਦੇ ਵੀ ਨਹੀਂ, ਪਾਣ ਨੱਕਾ ਇੱਥੇ ਹੀ ਬਣਦਾ। ਤੇ ਇਹਨਾਂ ਆਖਿਆ, ਜਿਹੜੇ ਬੇਲੀ ਮਰ ਗਏ, ਇਹਨਾਂ ਆਖਿਆ ਵੀ ਚਲੋ ਫਿਰ ਹਾਂ ਉਹ ਵੇਖ ਲੈਂਦੇ ਆਪਾਂ ਫਰਦ, ਜਿੱਥੇ ਨੱਕਾ ਹੋਊ ਆਪਾਂ ਉੱਥੋਂ ਲਾ ਲਿਆ ਕਰਾਂਗੇ ਅਗਲੀ ਵਾਰੀ। ਇਹ ਗੱਲ ਹੋਈ ਆ। ਤੇ ਉਹ ਪਹਿਲਾਂ ਇੱਥੇ ਇੱਕ ਬੰਦਾ ਸੀ ਜਿਹੜਾ ਜਿਹਨੇ ਪਾਣੀ ਜਿਹਦੇ ਤੋਂ ਲਾਇਆ ਇਹਨਾਂ ਨੇ, ਉਹ ਚਲਾ ਗਿਆ ਤੇ ਮੈਂ ਵੀ ਚਾਹ ਲੈ ਕੇ ਆਉਣਾ ਹਾਂ। ਚਾਹ ਲੈ ਕੇ ਆਇਆ ਤੇ ਇਹਨਾਂ ਨੇ ਪਿਸਤੌਲ ਇਹਨਾਂ ਦੇ ਕੋਲੇ ਆ, ਉਹਦੇ ਨਾਲ ਗੋਲੀਆਂ ਮਾਰੀਆਂ ਇਹਨਾਂ ਨੇ।
ਕਿੰਨੇ ਫਾਇਰ ਕੀਤੇ ਜੀ?
ਪੰਜ ਪੰਜ ਛੇ ਫਾਇਰ ਕੀਤੇ।
ਅੱਛਾ, ਉਹ ਕਿੰਨੇ ਜਾਣੇ ਸੀਗੇ ਜੀ?
ਉਹ ਇੱਥੇ ਤਿੰਨ ਜਣੇ ਤਾਂ ਸਾਹਮਣੇ ਮੌਜੂਦ ਸੀ ਤੇ ਹੋ ਸਕਦਾ ਦੂਜੇ ਆਸ-ਪਾਸ ਹੋਣ।
ਠੀਕ ਹੈ। ਹੁਣ ਮੌਤ ਕਿੰਨੇ ਜਣੇ ਦੀ ਹੋਈ ਹੈ?
ਮੌਤ ਦੋ ਜਣਿਆਂ ਦੀ ਹੋਈ ਹੈ।
ਕਿੰਦੀ ਕਿੰਦੀ ਹੋਈ ਹੈ ਜੀ?
ਇੱਕ ਅਵਤਾਰ ਸਿੰਘ ਦੀ ਹੋਈ ਹੈ ਤੇ ਇੱਕ ਉਹਦਾ ਲੜਕਾ ਹੈ ਹਰਮੀਤ ਸਿੰਘ, ਦੋਵਾਂ ਦੀ ਹੋਈ ਹੈ।
ਹਾਂਜੀ। ਪਿਓ ਪੁੱਤ ਨੇ ਦੋਨੇ ਜੀ?
ਪਿਓ ਪੁੱਤ ਦੋਵੇਂ।
ਠੀਕ ਹੈ।
ਹੋਰ ਘਰੇ
ਤੇ ਇਹ ਠੇਕੇ ਤੇ ਇਹਨਾਂ ਨੇ ਜ਼ਮੀਨ ਕਿੰਨੀ ਲਈ ਹੋਈ ਸੀ?
ਪੈਲੀ ਇਹਨਾਂ ਦੇ ਕੋਲ ਹੈਗੀ ਆ 8 ਕੁ ਕਿੱਲੇ ਆ।
8 ਕਿੱਲੇ ਸੀ। ਇਹਦੀ ਵਾਹੀ ਕਰ ਰਹੇ ਸੀ ਅਵਤਾਰ ਸਿੰਘ ਹੋਰੀ ਕਰ ਰਹੇ ਸੀ?
ਹਾਂ, ਕਰਦੇ ਸੀ।
ਠੀਕ ਹੈ। ਤੇ ਦੂਜੀ ਧਿਰ ਵੱਲੋਂ ਉਹਨਾਂ ਤੇ ਪਿਸਟਲ ਜਿਹੜਾ ਲਾਇਸੈਂਸੀ ਸੀਗਾ?
ਹਾਂ, ਲਾਇਸੈਂਸੀ।
ਠੀਕ ਹੈ।
ਇਹ ਪਾਕਾ ਪਿੰਡ ਪੈ ਜਾਂਦਾ ਜੀ, ਥਾਣੇ ਅਰਨੇ ਵਾਲੇ ਚ। ਉੱਥੇ ਜ਼ਮੀਨੀ ਪਾਣੀ ਦੇ ਵਿਵਾਦ ਤੇ ਇਹ ਗੋਲੀਆਂ ਚਲਾਤੀਆਂ ਅਕਿਊਜ਼ਡ ਪਾਰਟੀ ਨੇ ਮੁਜਰਮ ਪਾਰਟੀ ਤੇ। ਤੇ 5:30 ਵਜੇ ਦੀ ਗੱਲ ਹੈ, ਪਿੰਡ ਪਾਕਾ ਦੀ ਗੱਲ ਹੈ। ਤੇ ਇਹ ਸੀਗੇ ਅਵਤਾਰ ਸਿੰਘ ਸਨ of Jagir Singh, ਇਹਦੀ 55 ਕੁ ਸਾਲ ਏਜ ਹੈ, ਇਹਦਾ ਲੜਕਾ ਹਰਮੀਤ ਸਿੰਘ। ਤੇ ਜਿਹੜੇ ਮਰਨ ਵਾਲੇ ਨੇ ਦੋਨੋਂ, ਇਹਨਾਂ ਦੇ ਗੋਲੀਆਂ ਵੱਜੀਆਂ ਨੇ।
ਇਹ ਰਿਸ਼ਤਾ ਕੀ ਹੈ ਜੀ ਇਹਨਾਂ ਦਾ?
ਨਹੀਂ, ਰਿਸ਼ਤਾ ਕੋਈ ਨਹੀਂ, ਆਪਸ ਚ ਇਹ ਪਿਓ ਪੁੱਤਰ ਨੇ। ਹਾਂ, ਜਿਹੜੇ ਮਰਨ ਵਾਲੇ ਦੋਨੇ ਪਿਓ ਪੁੱਤਰ ਨੇ। ਜਿਹੜੇ ਮਾਰਨ ਵਾਲੇ ਨੇ ਕੁਲਵਿੰਦਰ ਸਿੰਘ ਹੈ, ਬਲਵੀਰ ਸਿੰਘ ਹੈ ਤੇ ਰਘਵੀਰ ਸਿੰਘ, ਇਹ ਜੋਗਿੰਦਰ ਸਿੰਘ ਦੇ ਮੁੰਡੇ ਨੇ। ਇਹ ਵੀ ਸ਼ੇਰੇਵਾਲਾ ਰੋਡ ਪਾਕਾਂ ਦੇ ਰਹਿਣ ਵਾਲੇ ਨੇ। ਇੱਕ ਬਲਵੀਰ ਸਿੰਘ ਦਾ ਮੁੰਡਾ ਸੀ ਅਨਮੋਲਦੀਪ,
ਮਰਡਰ ਕਰਨ ਵਾਲੇ ਕਿੰਨੇ ਜਣੇ ਸੀ?
ਚਾਰ ਜਣੇ ਫਿਲਹਾਲ ਪਤਾ ਲੱਗਿਆ। ਹਜੇ ਫਸਟ ਇਨਫੋਰਮੇਸ਼ਨ ਰਿਪੋਰਟ ਸਾਨੂੰ ਹਜੇ ਇਹਨਾਂ ਨੇ ਦੇਣੀ ਹੈ, ਬਿਆਨ ਲਿਖਾਣਗੇ ਜਿੱਦਾਂ, ਉਦਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਕਿੰਨੀਆਂ ਗੋਲੀਆਂ ਚੱਲੀਆਂ ਕਹਿ ਰਹੇ ਨੇ?
ਇਹ ਹਜੇ ਚੈੱਕ ਕਰ ਰਹੇ ਹਾਂ ਅਸੀਂ ਗੋਲੀਆਂ ਕਿੰਨੀਆਂ ਚੱਲੀਆਂ ਨੇ, ਬਾਕੀ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋ ਜਾਏਗਾ। ਤੇ
ਸਰ, ਹਥਿਆਰ ਲਾਇਸੈਂਸੀ ਸੀਗਾ ਕੋਈ ਇਸ ਤਰ੍ਹਾਂ ਦਾ ਜਾਂ
ਲਾਇਸੈਂਸੀ ਹਥਿਆਰ ਪਲਵਿੰਦਰ ਸਿੰਘ ਕੋਲ ਹੈਗੇ ਨੇ ਦੋ, ਇੱਕ ਰਿਵਾਲਵਰ ਹੈ ਉਹਦੇ ਕੋਲ 32 ਬੋਰ, ਇੱਕ 315 ਬੋਰ ਰਾਈਫਲ ਹੈ।
ਇਹ ਖੇਤ 'ਚ ਹੀ ਹੋਇਆ ਜੀ ਸਰ?
ਖੇਤ ਦੇ ਵਿੱਚ ਹੀ ਹੋਇਆ, ਪਾਣੀ ਦੀ ਵਾਰੀ ਪਿੱਛੇ ਲੜਾਈ ਹੋਈ ਹੈ।
ਕੋਈ ਦੱਸਿਆ ਜੀ, ਮੁੱਢਲੀ ਤਫਤੀਸ਼ 'ਚ ਆਇਆ ਕਿ ਕੀ ਕਾਰਨ ਕੀ ਬਣਿਆ ਸੀਗਾ, ਗੱਲਬਾਤ ਕੀ ਹੋਈ ਸੀ ਇਹਨਾਂ 'ਚ?
ਨਹੀਂ, ਹਜੇ ਇਹਨਾਂ ਦੇ ਬਿਆਨ ਲੈਣੇ ਨੇ, ਜਿੱਦਾਂ ਬਿਆਨ ਦੇਣਗੇ ਉਸ ਹਿਸਾਬ ਨਾਲ ਫਿਰ ਇਨਵੈਸਟੀਗੇਸ਼ਨ ਕਰਾਂਗੇ ਉਸ ਹਿਸਾਬ
ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਘਟਨਾ ਨੂੰ?
ਨਾਲ। ਇਹ ਬੜੀ ਮਾੜੀ ਘਟਨਾ ਹੋਈ ਹੈ, ਇਹ ਐਦਾਂ ਨਹੀਂ ਕਰਨਾ ਚਾਹੀਦਾ। ਕੋਈ ਆਪਾਂ ਨੂੰ ਕੋਈ ਜੇ ਕੋਈ ਛੋਟਾ ਜਿਹਾ ਮਸਲਾ ਵੀ ਪਾਣੀ ਦਾ ਬਹਿ ਕੇ ਹੱਲ ਹੋ ਜਾਂਦਾ ਹੁੰਦਾ। ਪੰਚ ਸਰਪੰਚ ਪੰਚਾਇਤਾਂ ਇਸੇ ਕਰਕੇ ਬਣਾਈਆਂ ਜਾਂਦੀਆਂ ਪਿੰਡ ਦੇ ਮਸਲੇ ਹੱਲ ਕਰਨ ਲਈ। ਜੇ ਕੋਈ ਐਦਾਂ ਪਾਣੀ ਦਾ ਕੋਈ ਰੌਲਾ ਪੈਂਦਾ ਹੈ ਤੇ ਪੰਚ ਸਰਪੰਚ ਨੂੰ ਉਹਦੀ ਕੰਪਲੇਂਟ ਕੀਤੀ ਜਾਵੇ। ਪਹਿਲਾਂ ਉਹ ਪੰਚਾਇਤ ਕੋਸ਼ਿਸ਼ ਕਰਦੀ ਹੈ ਵੀ ਪਿੰਡ 'ਚ ਨਿਬੜ ਜਾਵੇ, ਨਹੀਂ ਤਾਂ ਫਿਰ ਥਾਣੇ 'ਚ ਵੀ ਆ ਜਾਂਦਾ ਹੁੰਦਾ ਮਾਮਲਾ, ਆ ਗਿਆ ਉੱਥੇ ਬਹਿ ਕੇ ਨਿਬੜ।
ਜ਼ਮੀਨ ਇਹਦੀ ਆਦੀ ਸੀ ਕਿ ਜਿਹਦਾ ਮਰਨ ਵਾਲਿਆਂ ਦੀ ਇਹ ਕੋਈ ਠੇਕੇ ਤੇ ਪੈਲੀ ਸੀ?
ਆਪਦੀ ਜ਼ਮੀਨ ਵੀ ਸੀ ਇਹਨਾਂ ਦੀ, ਕੁਝ ਠੇਕੇ ਤੇ ਲੈਂਦੇ ਸੀ ਆਪਸ ਵਿੱਚ।
ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ ਕਿ ਅੱਜ ਹੀ ਵਿਵਾਦ ਹੋਇਆ ਜੀ ਇਹਦਾ?
ਨਹੀਂ, ਹਜੇ ਸਟੇਟਮੈਂਟ ਆਏਗੀ, ਫਿਰ ਉਹ ਤੋਂ ਬਾਅਦ ਇਹ ਗੱਲ ਕਲੀਅਰ ਹੋਏਗੀ।